ਜੀ ਸਵਾਗਤ ਕਰਦੇ ਤੁਹਾਡਾ Waheguru Cloth House and Boutique Budhlada ਵੱਲੋਂ। ਲਓ ਜੀ, ਇੱਕ ਨਵੀਂ ਕਲੈਕਸ਼ਨ ਲੈ ਕੇ ਹੋਏ ਆ ਹਾਜ਼ਰ ਅੱਜ ਫੇਰ। ਅੱਜ ਕਾਫੀ ਡਿਮਾਂਡ ਤੇ ਤੁਹਾਡੇ ਵਾਸਤੇ VELVET ਫੈਂਡੀ ਸਿਲਕ ਦੇ ਵਿੱਚ ਪ੍ਰਿੰਟਡ ਸੂਟ ਲੈ ਕੇ ਆਏ ਜੀ, ਪੰਜ ਮੀਟਰ ਦੀ ਕੱਟ 'ਚ ਰਹਿਣਗੇ। ਸਭ ਤੋਂ ਪਹਿਲਾਂ ਮੇਰੇ ਭੈਣਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ ਜੀ। ਲਓ ਜੀ, ਪਹਿਲਾਂ ਚੈੱਕ ਕਰੋ ਜੀ, ਪਹਿਲਾ ਸਟੱਫ ਦੇਖੋ ਜੀ, ਪੰਜ ਮੀਟਰ ਦੀ ਕੱਟ 'ਚ ਰਹਿਣਾ, VELVET ਰਹਿਣਾ, ਫੈਂਡੀ, ਜਿਹਨੂੰ ਫੈਂਡੀ ਸਟੱਫ ਕਹਿ ਸਕਦੇ ਆ। ਪ੍ਰਾਈਸ ਰਹਿਣੀ ਹੈ ਜੀ ਸਾਢੇ ਛੇ ਸੌ। ਲਓ ਜੀ, ਇਹ ਰਹੂਗਾ ਜੀ ਗਲਾਸ ਦੇ ਵਿੱਚ, ਗਲਾਸ ਔਰਗੈਂਜਾ ਦੇ ਵਿੱਚ, ਬਿਲਕੁਲ ਸੌਫਟ ਮੁਲਾਇਮ ਸਟੱਫ ਹੈ। ਲਓ ਜੀ, ਠੀਕ ਹੈ ਜੀ, ਠੀਕ ਹੈ ਜੀ। ਇਹਦੇ ਨਾਲ ਤੁਸੀਂ ਐਦਾਂ ਮੈਚਿੰਗ ਕਰਕੇ, ਜਿਵੇਂ ਇਹ ਫੈਂਡੀ ਦੇ ਵਿੱਚ ਰਹੂਗਾ, ਇਹ ਮੈਚਿੰਗ ਕਰਕੇ ਲੈ ਸਕਦੇ ਹੋ। ਨਾਲ ਇਹਦੀ ਬਾਟਮ ਕਰ ਲਓ, ਦੁਪੱਟਾ ਕਰ ਲਓ ਜਾਂ ਦੋ ਸ਼ਰਟ ਪੀਸ ਕਰ ਲਓ ਜੀ, ਇਹਨਾਂ ਨੂੰ ਬਾਟਮ ਬਾਟਮ ਕਰ ਲਓ। ਠੀਕ ਹੈ ਜੀ, ਐਦਾਂ ਵੀ ਤੁਸੀਂ ਲੈ ਸਕਦੇ ਹੋ ਮਿਲਾ ਕੇ। ਪੰਜ ਮੀਟਰ ਦੀ ਕੱਟ ਹੈ। ਇਹਦੇ ਵਿੱਚ ਆਊਗਾ ਜੀ ਇੱਕ ਵਾਈਨ ਕਲਰ। ਲਓ ਜੀ, ਪਰਪਲ ਕਲਰ ਹੈ ਜੀ ਇਹ। ਪਰਪਲ ਕਲਰ ਦੇ ਨਾਲ ਵੀ ਤੁਸੀਂ ਸਾਡੇ ਕੋਲੋਂ ਇਹ ਵਾਲਾ ਪੀਸ ਲੈ ਸਕਦੇ ਹੋ, VELVET ਸਿਲਕ ਦੇ ਵਿੱਚ, ਫੈਂਡੀ ਦੇ ਵਿੱਚ। ਠੀਕ ਹੈ ਜੀ, ਇਹ ਪਰਪਲ ਕਲਰ ਆ ਗਿਆ, ਬਹੁਤ ਸੋਹਣਾ ਪ੍ਰਿੰਟ ਆ। ਦੇਖੋ, ਪ੍ਰਿੰਟ ਚੈੱਕ ਕਰੋ ਜੀ, ਕਿੰਨਾ ਸੋਹਣਾ ਜੀ। ਪੰਜ ਮੀਟਰ ਦੀ ਕੱਟ 'ਚ ਹੈ, ਸਾਢੇ ਛੇ ਸੌ ਰੁਪਿਆ ਦੀ ਪ੍ਰਾਈਸ ਰਹਿਣੀ ਹੈ। ਦੇਖੋ ਜੀ, ਕਿੰਨਾ ਸੋਹਣਾ, ਬਿਲਕੁਲ ਸੌਫਟ ਮੁਲਾਇਮ ਰਹਿਣ ਵਾਲਾ ਜੀ ਇਹ ਪ੍ਰਿੰਟ। ਦੇਖੋ ਜੀ, ਬਹੁਤ ਪਿਆਰਾ। ਇਹਦੇ ਵਿੱਚ ਇੱਕ ਤਾਂ ਕਾਫੀ ਕਲਰ ਦਾ ਪ੍ਰਿੰਟ ਆਇਆ ਸੀਗਾ, ਦੇਖੋ, ਇੱਕ ਕਾਫੀ ਦਾ ਆਇਆ ਸੀ, ਇੱਕ ਇਹਦੇ ਵਿੱਚ ਰੈੱਡ ਆ ਜੀ। ਲਓ, ਇਹ ਵੀ ਬਹੁਤ ਸੋਹਣਾ ਕਲਰ ਹੈ ਜੀ। ਇਹਨੂੰ ਵੀ ਤੁਸੀਂ ਸਕਿਨ ਬਾਟਮ ਦੇ ਨਾਲ ਲੈ ਸਕਦੇ ਹੋ। ਲਓ ਜੀ, ਬਹੁਤ ਸੋਹਣੇ ਰਹਿਣ ਵਾਲੇ ਆ ਜੀ। ਚੈੱਕ ਕਰੋ ਜੀ, ਸਕਿਨ ਦੇ ਵਿੱਚ ਬਾਂਦਨੀ ਵਿੱਚ ਬਹੁਤ ਪਿਆਰੇ ਜੀ ਹੈ ਜੀ। ਠੀਕ ਹੈ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਰਹੂਗਾ ਜੀ। ਲਓ, ਇੱਕ ਇਹ ਵਾਲਾ ਮਿਲੂਗਾ ਤੁਹਾਨੂੰ ਇਹਦੇ ਵਿੱਚ ਕਲਰ। ਠੀਕ ਹੈ ਜੀ, ਪੰਜ ਮੀਟਰ ਦੀ ਕੱਟ ਹੈ। ਚੈੱਕ ਕਰੋ ਜੀ ਪ੍ਰਿੰਟ। ਵਾਈਨ ਦੇ ਦੋ ਪੀਸ ਮਿਲ ਜਾਣੇ ਆ, ਰਾਇਲ ਬਲੂ ਮਿਲ ਜਾਣਾ ਜੀ। ਲਓ, ਰਾਇਲ ਬਲੂ ਚੈੱਕ ਕਰੋ ਜੀ, ਬਹੁਤ ਸੋਹਣਾ ਰਾਇਲ ਬਲੂ ਰਹਿਣ ਵਾਲਾ ਜੀ। ਇੱਕ ਇਹ ਵਾਲਾ ਕਲਰ ਮਿਲੂਗਾ ਜੀ ਪਿੰਕ ਦੇ ਵਿੱਚ, ਵਾਈਨ ਪਿੰਕ ਦੇ ਵਿੱਚ, ਬਹੁਤ ਪਿਆਰੇ ਜਿਹੇ ਪੀਸ ਰਹਿਣ ਵਾਲੇ ਆ ਜੀ। ਪੰਜ ਮੀਟਰ ਦੀ ਕੱਟ 'ਚ ਰਹਿਣਗੇ। ਪ੍ਰਾਈਸ ਜਿਹੜੀ ਰਹਿਣੀ ਹੈ ਜੀ ਇਹਨਾਂ ਦੀ ਸਿਰਫ ਸਾਢੇ ਛੇ ਸੌ ਰਹਿਣੀ ਹੈ ਜੀ। ਸਾਢੇ ਛੇ ਸੌ ਦੇ ਵਿੱਚ ਤੁਸੀਂ ਇਹ ਵਾਲੇ ਸੂਟ ਸਾਡੇ ਕੋਲੋਂ ਪੰਜ ਮੀਟਰ ਦੀ ਕੱਟ 'ਚ ਲੈ ਸਕਦੇ ਹੋ ਜੀ। ਠੀਕ ਹੈ ਜੀ, ਇਸ ਤੋਂ ਅੱਗੇ ਜਿਹੜੇ ਤੁਹਾਨੂੰ ਪੀਸ ਦਿਖਾਵਾਂਗੇ। ਲਓ ਜੀ, ਇਹ ਵਾਲੇ ਪੀਸ ਚੈੱਕ ਕਰੋ ਜੀ। ਪਹਿਲਾਂ ਤੁਹਾਨੂੰ ਦਿਖਾ, ਲਓ ਜੀ, ਇਹ ਜਿਹੜੇ ਮਸਲੀਨ ਦੇ ਵਿੱਚ ਰਹਿਣੇ ਆ ਜੀ, ਪੰਜ ਮੀਟਰ ਦੀ ਕੱਟ 'ਚ ਹੈ, ਮਸਲੀਨ ਸਟੱਫ 'ਚ ਰਹਿਣੇ ਆ। ਸਿਰਫ ਤੁਹਾਨੂੰ ਪੀਸ ਇਹ ਢਾਈ ਸੌ ਦਾ ਪੈਣਾ ਜੀ, ਢਾਈ ਸੌ ਦਾ ਪੈਣ ਵਾਲਾ ਪ੍ਰਿੰਟਡ ਸੂਟ ਇਹ ਬਹੁਤ ਹੀ ਪਿਆਰਾ ਜਿਹਾ। ਲਓ, ਤੁਹਾਨੂੰ ਦਿਖਾ ਦਿੰਦੀ ਆ, ਬਹੁਤ ਪਿਆਰਾ ਜਿਹਾ ਰਹੂਗਾ। ਇੱਕ ਇਹ ਵਾਲਾ ਕਲਰ ਮਿਲੂਗਾ ਜੀ, ਦੇਖੋ, ਇਹ ਵੀ ਢਾਈ ਸੌ ਦਾ ਪੈਣ ਵਾਲਾ। ਲਓ ਜੀ, ਇੱਕ ਇਹ ਵਾਲਾ ਕਲਰ ਮਿਲੂਗਾ ਜੀ, ਸਿਰਫ ਢਾਈ ਸੌ ਦਾ ਪੈਣਾ ਤੁਹਾਨੂੰ, ਬਹੁਤ ਸੋਹਣੇ ਪ੍ਰਿੰਟ ਦੇ ਵਿੱਚ ਰਹਿਣ ਵਾਲਾ ਜੀ, ਇਹ ਸਿਰਫ ਢਾਈ ਸੌ ਦਾ ਪੈਣ ਵਾਲਾ। ਇਹ ਵਾਲਾ ਚੈੱਕ ਕਰੋ ਜੀ। ਲਓ ਜੀ, ਇਹ ਕਾਫੀ ਪੀਸਸ ਮਿਲ ਜਾਣਗੇ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਢਾਈ ਸੌ ਦਾ ਪੈਣਾ ਤੁਹਾਨੂੰ, ਇਹ ਵੀ ਢਾਈ ਸੌ ਦਾ ਪੈਣ ਵਾਲਾ। ਚੈੱਕ ਕਰੋ ਜੀ, ਬਹੁਤ ਸੋਹਣੇ ਪ੍ਰਿੰਟ ਦੇ ਵਿੱਚ ਰਹਿਣ ਵਾਲਾ ਮਸਲੀਨ ਸਟੱਫ ਰਹੂਗਾ ਜੀ। ਠੀਕ ਹੈ ਜੀ, ਇਸ ਤੋਂ ਅੱਗੇ ਤੁਹਾਨੂੰ ਇੱਕ ਇਹ ਵਾਲਾ ਬਲੈਕ ਪੀਸ ਪਊਗਾ ਜੀ। ਲਓ, ਇਹ ਵੀ ਪ੍ਰਾਈਸ ਦੀ ਢਾਈ ਸੌ ਰੁਪਏ ਰਹਿਣ ਵਾਲੀ ਹੈ ਜੀ। ਠੀਕ ਹੈ ਜੀ, ਇਹ ਵਾਲੇ ਪੀਸ ਪਊਗਾ ਜੀ। ਲਓ, ਇਹ ਪੰਜ ਮੀਟਰ ਦੀ ਕੱਟ 'ਚ ਰਹਿਣਾ। ਲਓ, ਬਹੁਤ ਸੋਹਣਾ ਸਟੱਫ ਹੈ, ਮਸਲੀਨ, ਬਿਲਕੁਲ ਮਸਲੀਨ ਹੈ ਜੀ, ਬਹੁਤ ਸੋਹਣਾ ਕਲਰ ਰਹਿਣ ਵਾਲਾ। ਢਾਈ ਮੀਟਰ ਦੀ ਇਹ ਵੀ ਤੁਹਾਨੂੰ ਢਾਈ ਸੌ ਦਾ ਸੂਟ ਪੈਣ ਵਾਲਾ ਜੀ, ਢਾਈ ਸੌ ਦਾ ਤੁਹਾਨੂੰ ਸੂਟ ਇਹ ਵਾਲਾ ਪੈਣਾ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਗਲਾਸ ਦੇ ਵਿੱਚ।
ਲਓ ਜੀ, ਗਲਾਸ ਔਰਗੈਂਜ਼ਾ ਦੇ ਵਿੱਚ ਤੁਹਾਨੂੰ ਇਹ ਵਾਲੇ ਕਲਰ ਮਿਲਣਗੇ ਜੀ, ਬਹੁਤ ਸੋਹਣੇ ਕਲਰ ਰਹਿਣ ਵਾਲੇ ਆ। ਦੇਖੋ ਜੀ, ਲਵੰਡਰ ਸ਼ੇਡ ਦੇ ਵਿੱਚ ਆਊਗਾ, ਪੰਜ ਮੀਟਰ ਦੀ ਕੱਟ ਆ ਜੀ, ਢਾਈ ਸੌ ਦਾ ਸੂਟ ਪੈਣਾ ਤੁਹਾਨੂੰ, ਬਹੁਤ ਸੋਹਣਾ ਰਹਿਣਾ ਜੀ ਢਾਈ ਸੌ ਦਾ। ਇੱਕ ਇਹ ਵਾਲਾ ਚੈੱਕ ਕਰੋ ਜੀ, ਇਹ ਵਾਲਾ ਕਲਰ ਬਹੁਤ ਪਿਆਰਾ, ਇਹ ਵੀ ਢਾਈ ਸੌ ਦਾ ਪੈਣ ਵਾਲਾ। ਇਹ ਸਕਾਈ ਬਲੂ ਜਿਹਾ ਕਲਰ ਆਉਣਾ, ਦੋ ਪੀਸ ਹੈ ਜੀ ਇਹ, ਬਲੂ ਜੀ, ਪਾਊਡਰ ਬਲੂ ਜੀ, ਸਕਾਈ ਜਿਹਾ ਕਲਰ ਹੈ, ਗ੍ਰੇ ਜੀ ਸਕਾਈ ਕਲਰ ਹੈ, ਬਹੁਤ ਸੋਹਣਾ ਕਲਰ ਰਹਿਣ ਵਾਲਾ ਇਹ ਵੀ। ਇਹ ਵੀ ਤੁਹਾਨੂੰ ਢਾਈ ਸੌ ਦਾ ਹੀ ਪੈਣਾ ਜੀ। ਠੀਕ ਹੈ ਜੀ, ਪਿੰਕ ਜੀ ਸ਼ੇਡ 'ਚ ਆ ਗਏ, ਦੋ ਪੀਸ ਇਹ ਮਿਲਣੇ ਆ ਪੰਜ ਪੰਜ ਮੀਟਰ ਦੀ ਕੱਟ ਵਿੱਚ। ਇੱਕ ਇਹ ਵਾਲਾ ਬਲੂ ਕਲਰ ਮਿਲਣਾ ਜੀ ਪੰਜ ਮੀਟਰ ਦੀ ਕੱਟ ਵਿੱਚ, ਸਿਰਫ ਢਾਈ ਸੌ ਦਾ ਸੂਟ ਪੈਣਾ ਜੀ। ਇੱਕ ਇਹ ਕਲਰ ਚੈੱਕ ਕਰੋ ਜੀ, ਇਹ ਵੀ ਬਹੁਤ ਸੋਹਣਾ ਕਲਰ ਰਹਿਣ ਵਾਲਾ, ਸਿਰਫ ਢਾਈ ਸੌ ਦਾ ਤੁਹਾਨੂੰ ਪੀਸ ਪੈਣ ਵਾਲਾ। ਲਓ ਜੀ, ਲਵੰਡਰ ਕਲਰ ਦੇ ਕਾਫੀ ਪੀਸਸ ਹੈ, ਦੇਖ ਸਕਦੇ ਹੋ ਤੁਸੀਂ, ਢਾਈ ਢਾਈ ਸੌ ਦੇ ਪੈਣੇ ਆ ਜੀ ਤੁਹਾਨੂੰ ਇਹ ਵਾਲੇ। ਠੀਕ ਹੈ ਜੀ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ। ਲਓ ਜੀ, ਇੱਕ ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਵੀ ਢਾਈ ਸੌ ਦਾ ਪੈਣ ਵਾਲਾ। ਠੀਕ ਹੈ ਜੀ, ਇਸ ਤੋਂ ਅੱਗੇ ਔਰਗੈਂਜ਼ਾ ਦੇ ਵਿੱਚ ਰਹਿਣਾ ਜੀ, ਪਿਓਰ ਔਰਗੈਂਜ਼ਾ ਦੇ ਵਿੱਚ ਰਹਿਣਾ, ਇਹ ਵੀ ਢਾਈ ਸੌ ਦਾ ਤੁਹਾਨੂੰ ਪੈਣਾ ਸੂਟ ਅੱਜ। ਲਓ ਜੀ, ਇਹ ਖਾਦੀ ਦੇ ਵਿੱਚ ਰਹਿਣਾ, ਇਹ ਵੀ ਢਾਈ ਸੌ ਦਾ ਹੀ ਪੈਣ ਵਾਲਾ ਜੀ। ਠੀਕ ਹੈ ਜੀ, ਇਸ ਤੋਂ ਅੱਗੇ ਤੁਹਾਨੂੰ ਪੀਸ ਮਿਲੂਗਾ ਜੀ। ਲਓ ਜੀ, ਇਹ ਵੀ ਖਾਦੀ ਦੇ ਵਿੱਚ ਰਹੂਗਾ ਜੀ, ਇਹ ਵੀ ਢਾਈ ਸੌ ਦਾ ਹੀ ਪੀਸ ਪੈਣ ਵਾਲਾ ਜੀ। ਪਾਊਡਰ ਬਲੂ ਕਲਰ ਆਊਗਾ ਜੀ। ਲਓ, ਬਲੂ ਜੀ ਸ਼ੇਡ ਵਿੱਚ ਆਉਣਾ, ਇਹ ਵੀ ਢਾਈ ਸੌ ਦਾ ਹੀ ਸੂਟ ਪੈਣ ਵਾਲਾ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਫੈਂਡੀ। ਲਓ ਜੀ, ਫੈਂਡੀ ਦੇ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਰਹੂਗਾ ਜੀ। ਠੀਕ ਹੈ ਜੀ, ਕਲਰ ਚੈੱਕ ਕਰੋ ਜੀ। ਲਓ, ਬਹੁਤ ਪਿਆਰਾ ਕਲਰ ਹੈ ਵਾਲਾ, ਪੰਜ ਮੀਟਰ ਦੀ ਕੱਟ ਰਹੂਗੀ ਜੀ ਇਹ, ਤੇ ਪ੍ਰਾਈਸ ਸਿਰਫ ਇਹਦੀ ਅੱਜ ਤੁਹਾਨੂੰ ਪੈਣ ਵਾਲੀ ਹੈ ਜੀ ਸਾਢੇ ਪੰਜ ਸੌ, ਸਾਢੇ ਪੰਜ ਸੌ ਰੁਪਏ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਜਿਹੜਾ ਉੱਪਰ ਇਹਦੇ ਕੈਸ਼ ਜੀ ਲੱਗੀ ਹੋਈ ਹੈ ਹਲਕੀ ਹਲਕੀ, ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਸਰੋਕਸੀ ਵਰਕ ਹੈ ਜੀ ਇਹਦਾ। ਤੇ ਇਹ ਵਾਲਾ ਚੈੱਕ ਕਰ ਲਓ। ਲਓ ਜੀ, ਇੱਕ ਇਹ ਦੇਖੋ ਜੀ, ਲਾਈਟ ਲਵੰਡਰ ਕਲਰ ਹੈ, ਇਹ ਵੀ ਤੁਹਾਨੂੰ ਪੰਜ ਮੀਟਰ ਦੀ ਕੱਟ 'ਚ ਮਿਲੂਗਾ ਜੀ। ਲਓ, ਇਹਦੇ ਵਿੱਚ ਇੱਕ ਤੁਹਾਨੂੰ ਮਸਟਰਡ ਕਲਰ ਮਿਲੂਗਾ, ਇਹ ਚਾਰ ਮੀਟਰ ਦਾ ਪੀਸ ਹੈ ਜੀ, ਮਸਟਰਡ ਕਲਰ ਵਿੱਚ ਹੋਊਗਾ, ਚਾਰ ਮੀਟਰ ਦਾ ਪੀਸ ਰਹੂਗਾ ਜੀ। ਠੀਕ ਹੈ ਜੀ, ਇਸ ਤੋਂ ਅੱਗੇ ਤੁਹਾਨੂੰ ਮਿਲੂਗਾ, ਲਓ ਇੱਕ ਇਹ ਵਾਲਾ ਕਲਰ ਮਿਲੂਗਾ ਜੀ ਰਾਣੀ ਸ਼ੇਡ ਦੇ ਵਿੱਚ, ਇਹ ਵੀ ਬਹੁਤ ਹੀ ਪਿਆਰਾ ਜਿਹਾ ਕਲਰ ਰਾਣੀ ਸ਼ੇਡ ਦੇ ਵਿੱਚ ਰਹੂਗਾ ਜੀ। ਪੰਜ ਮੀਟਰ ਦੀ ਕੱਟ 'ਚ ਇਹ ਮਿਲੂਗਾ, ਬਹੁਤ ਸੋਹਣਾ ਸੂਟ ਬਣਨਾ ਜੀ, ਸਾਢੇ ਪੰਜ ਸੌ ਦਾ ਸੂਟ ਬਣੂਗਾ ਜੀ ਪੰਜ ਮੀਟਰ ਦੀ ਕੱਟ ਦੇ ਵਿੱਚ। ਠੀਕ ਹੈ ਜੀ, ਇੱਕ ਮਿਲੂਗਾ ਇਹ 'ਚ ਤੁਹਾਨੂੰ ਮੋਰ ਪੰਖੀ ਆ, ਲਓ ਮੋਰ ਪੰਖੀ ਕਲਰ ਦੇ ਵਿੱਚ ਮਿਲੂਗਾ ਜੀ। ਠੀਕ ਹੈ ਜੀ, ਇਹ ਵੀ ਸਾਢੇ ਪੰਜ ਮੀਟਰ ਦੀ ਕੱਟ 'ਚ ਹੀ ਰਹਿਣਾ ਜੀ। ਇਸ ਤੋਂ ਅੱਗੇ ਤੁਹਾਨੂੰ ਮਿਲੂਗਾ ਜੀ ਰੈੱਡ। ਲਓ, ਇੱਕ ਰੈੱਡ ਮਿਲੂਗਾ ਜੀ, ਇਹ ਵੀ ਸਾਢੇ ਪੰਜ ਮੀਟਰ ਦੀ ਕੱਟ 'ਚ ਰਹਿਣਾ, ਸੌਰੀ ਪੰਜ ਮੀਟਰ ਦੀ ਕੱਟ 'ਚ ਰਹਿਣਾ ਜੀ। ਪ੍ਰਾਈਸ ਇਹਦੀ ਰਹਿਣੀ ਹੈ ਸਾਢੇ ਪੰਜ ਸੌ। ਇਹਦੇ ਵਿੱਚ ਇੱਕ ਮਿਲੂਗਾ ਤੁਹਾਨੂੰ ਮਹਿੰਦੀ ਕਲਰ। ਲਓ, ਮਹਿੰਦੀ ਕਲਰ ਮਿਲੂਗਾ ਜੀ, ਪੰਜ ਮੀਟਰ ਦੀ ਕੱਟ 'ਚ ਹੀ ਤੁਹਾਨੂੰ ਇਹ ਮਿਲੂਗਾ ਜੀ। ਪ੍ਰਾਈਸ ਰਹਿਣੀ ਇਹਦੀ ਸਿਰਫ ਸਾਢੇ ਪੰਜ ਸੌ। ਲਓ ਜੀ, ਇੱਕ ਇਹ ਵਾਲਾ ਚੈੱਕ ਕਰੋ, ਪਰਪਲ, ਪਰਪਲ ਜਿਹਨੂੰ ਬੈਂਗਣੀ ਕਲਰ ਕਹਿ ਜਾਂਦੇ ਆ, ਇਹ ਵੀ ਤੁਹਾਨੂੰ ਸਿਰਫ ਸਾਢੇ ਪੰਜ ਸੌ ਦਾ ਮਿਲਣਾ ਜੀ ਢਾਈ ਮੀਟਰ ਦੀ ਕੱਟ ਵਿੱਚ। ਇਹ ਸਨ ਅੱਜ ਦੇ ਸਾਡੇ ਪਲੇਨ ਪੀਸ ਨੇ। ਜਿਹੜਾ ਪੀਸ ਪਸੰਦ ਆਉਂਦਾ ਸਕਰੀਨਸ਼ਾਟ ਲਓ, ਆਰਡਰ ਬੁੱਕ ਕਰੋ। ਕੱਲ੍ਹ ਇੱਕ ਨਵੀਂ ਕਲੈਕਸ਼ਨ ਲੈ ਕੇ ਆਵਾਂਗੇ ਜੀ। ਅੱਜ ਦੀ ਵੀਡੀਓ ਕਰਦੇ ਇੱਥੇ ਖਤਮ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।